ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਗੰਭੀਰ ਮਸਲੇ ਬਾਰੇ, ਜੋ ਕੈਨੇਡਾ ਅਤੇ ਅਮਰੀਕਾ ਦੀ ਸਰਹੱਦ 'ਤੇ ਹੋ ਰਹੀ ਗੈਰ ਕਾਨੂੰਨੀ ਘੁਸਪੈਠ ਹੈ। ਖਾਸ ਤੌਰ 'ਤੇ ਭਾਰਤੀ ਰਾਸ਼ਟਰ ਦੇ ਨਾਗਰਿਕਾਂ ਦੀ ਗੈਰ ਕਾਨੂੰਨੀ ਕ੍ਰਾਸਿੰਗ ਵਿੱਚ ਵਾਧਾ ਹੋ ਰਿਹਾ ਹੈ। ਅਮਰੀਕੀ ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਅੰਕੜਿਆਂ ਅਨੁਸਾਰ ਇਸ ਸਾਲ ਕੇਂਦਰੀ ਅਤੇ ਉੱਤਰੀ ਸਰਹੱਦਾਂ 'ਤੇ ਭਾਰਤੀ ਨਾਗਰਿਕਾਂ ਦੀ ਗੈਰ ਕਾਨੂੰਨੀ ਘੁਸਪੈਠ 22% ਦੇ ਹਿੱਸੇਦਾਰ ਬਣੀ ਹੈ। ਅਮਰੀਕੀ ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਅੰਕੜੇ ਸਾਲਾਨਾ ਰਿਪੋਰਟਾਂ ਵਿੱਚ ਦਰਜ ਕੀਤੇ ਜਾਂਦੇ ਹਨ। ਜਦੋਂ 2022 ਵਿੱਚ 1,09,535 ਗੈਰ ਕਾਨੂੰਨੀ ਘੁਸਪੈਠਾਂ ਹੋਈਆਂ, ਤਾਂ ਉਸ ਵਿੱਚ ਭਾਰਤ ਦੇ ਨਾਗਰਿਕਾਂ ਦਾ ਹਿੱਸਾ ਲਗਭਗ 16% ਸੀ। ਫਿਰ 2023 ਵਿੱਚ ਇਹ ਅੰਕੜਾ ਵੱਧ ਕੇ 1,89,402 ਤੱਕ ਪਹੁੰਚ ਗਿਆ, ਜਿਸ ਵਿੱਚੋਂ 30,000 ਦੇ ਕਰੀਬ ਭਾਰਤੀ ਨਾਗਰਿਕ ਸਨ। ਇਸ ਸਾਲ ਇਹ ਅੰਕੜਾ ਹੋਰ ਵੱਧ ਗਿਆ ਹੈ ਅਤੇ 1,98,929 ਕੁੱਲ ਗੈਰ ਕਾਨੂੰਨੀ ਘੁਸਪੈਠਾਂ ਵਿੱਚੋਂ 43,764 ਭਾਰਤੀ ਨਾਗਰਿਕ ਸਨ। ਇਸ ਦੇ ਨਾਲ ਭਾਰਤੀ ਨਾਗਰਿਕ ਅਮਰੀਕੀ ਸਰਹੱਦ 'ਤੇ ਗੈਰ ਕਾਨੂੰਨੀ ਘੁਸਪੈਠ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੀ ਸਭ ਤੋਂ ਵੱਡੀ ਗਰੁੱਪ ਬਣ ਗਏ ਹਨ। ਜਾਂਚ ਅਤੇ ਅੰਕੜਿਆਂ ਤੋਂ ਇਹ ਵੀ ਸਪਸ਼ਟ ਹੈ ਕਿ ਇਹਨਾਂ ਘੁਸਪੈਠੀਆਂ ਦਾ ਦਰ ਹਜੇ ਵੀ ਲੈਟਿਨ ਅਮਰੀਕਾ ਅਤੇ ਕੈਰੀਬੀਅਨ ਦੇਸ਼ਾਂ ਦੇ ਮੁਕਾਬਲੇ ਘੱਟ ਹੈ, ਪਰ ਇਹ ਅੰਕੜਾ ਇਹਨਾਂ ਦੇਸ਼ਾਂ ਦੇ ਇਲਾਵਾ ਅੰਦਰੂਨੀ ਮਾਤਰਾ 'ਤੇ ਹੋ ਰਹੀ ਇਮੀਗ੍ਰੇਸ਼ਨ ਨੂੰ ਦਰਸਾਉਂਦਾ ਹੈ। ਇਹ ਦੱਸਣਾ ਜ਼ਰੂਰੀ ਹੈ ਕਿ ਅਮਰੀਕੀ ਸਰਹੱਦ 'ਤੇ ਗੈਰ ਕਾਨੂੰਨੀ ਘੁਸਪੈਠਾਂ ਦੀ ਕੁੱਲ ਮਾਤਰਾ ਬਸ ਦਰਜ ਕੀਤੀ ਗਈ ਗੈਰ ਕਾਨੂੰਨੀ ਘੁਸਪੈਠਾਂ ਦੀ ਗਿਣਤੀ ਉੱਤੇ ਆਧਾਰਿਤ ਹੈ, ਜਿਸ ਨਾਲ ਇਹ ਪਤਾ ਨਹੀਂ ਲੱਗਦਾ ਕਿ ਕਿੰਨੇ ਵਿਅਕਤੀਆਂ ਨੇ ਸਫਲਤਾ ਨਾਲ ਅਮਰੀਕਾ ਵਿੱਚ ਦਾਖਲ ਹੋਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਜਿਵੇਂ ਕਿ ਪਿਛਲੇ ਹਫ਼ਤੇ ਇੱਕ ਮਹੱਤਵਪੂਰਨ ਮੀਟਿੰਗ ਹੋਈ, ਜਿਸ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਅਮਰੀਕੀ ਰਾਸ਼ਟਰਪਤੀ donald trump ਨੇ ਮਿਲ ਕੇ ਇਸ ਮੁੱਦੇ 'ਤੇ ਗੱਲ ਕੀਤੀ। ਇਹ ਮੀਟਿੰਗ ਮਾਰ-ਏ-ਲਾਗੋ, ਫਲੋਰੀਡਾ ਵਿੱਚ ਹੋਈ, ਜਿੱਥੇ ਟਰੂਡੋ ਨੇ ਟਰੰਪ ਨਾਲ ਅਮਰੀਕੀ ਧਨੁਸ਼ ਦੇ ਤਿਉਹਾਰ ਮਨਾਏ। donald trump ਨੇ ਆਪਣੇ ਇਨੌਗਰੇਸ਼ਨ ਤੋਂ ਪਹਿਲਾਂ ਹੀ ਕੈਨੇਡਾ ਨੂੰ ਚੇਤਾਵਨੀ ਦੇ ਦਿੱਤੀ ਸੀ ਕਿ ਜੇ ਉਹ ਕੈਨੇਡਾ ਦੇ ਉੱਤਰੀ ਸਰਹੱਦ ਉੱਤੇ ਹੋ ਰਹੀ ਗੈਰ ਕਾਨੂੰਨੀ ਘੁਸਪੈਠ ਨੂੰ ਸੁਧਾਰ ਨਹੀਂ ਕਰਦਾ, ਤਾਂ ਅਮਰੀਕਾ 25% ਟੈਰਿਫ ਲਾ ਸਕਦਾ ਹੈ। ਜਸਟਿਨ ਟਰੂਡੋ ਇਸ ਸਮੇਂ donald trump ਨਾਲ ਮਿਲਣ ਗਏ ਸੀ ਅਤੇ ਇਸ ਮੀਟਿੰਗ ਵਿੱਚ ਕੈਨੇਡਾ ਦੇ ਮੰਤਰੀ ਡੋਮਿਨਿਕ ਲਬਲਾਂਕ ਵੀ ਸਾਥ ਸਨ। ਉਹ ਕੈਨੇਡਾ ਦੇ ਸੁਰੱਖਿਆ ਮੰਤਰੀ ਹਨ ਅਤੇ ਅਮਰੀਕੀ ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਸਮਕਾਲੀ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਮੁੱਖ ਅਧਿਕਾਰੀ ਹਨ। ਜਸਟਿਨ ਟਰੂਡੋ ਨੇ ਐਕਸ 'ਤੇ ਇਸ ਮੀਟਿੰਗ ਬਾਰੇ ਪੋਸਟ ਕੀਤੀ ਸੀ, ਜਿਸ ਵਿੱਚ ਉਸਨੇ ਲਿਖਿਆ, "ਸ਼ੁਕਰੀਆ ਪ੍ਰਧਾਨ ਮੰਤਰੀ ਟਰੰਪ। ਮੈਂ ਉਸ ਕੰਮ ਦੀ ਉਮੀਦ ਕਰਦਾ ਹਾਂ ਜੋ ਅਸੀਂ ਇਕੱਠੇ ਕਰ ਸਕਦੇ ਹਾਂ।" ਇਹ ਮਸਲਾ ਕੈਨੇਡਾ ਅਤੇ ਅਮਰੀਕਾ ਲਈ ਇੱਕ ਵੱਡੀ ਚੁਣੌਤੀ ਬਣ ਗਿਆ ਹੈ ਅਤੇ ਇਸ ਦੇ ਨਤੀਜੇ ਭਾਰਤੀ ਨਾਗਰਿਕਾਂ ਦੀ ਵਧਦੀ ਗੈਰ ਕਾਨੂੰਨੀ ਮਾਈਗ੍ਰੇਸ਼ਨ ਅਤੇ ਪ੍ਰਧਾਨ ਮੰਤਰੀ ਟਰੰਪ ਦੀਆਂ ਗੱਲਾਂ ਤੋਂ ਵੀ ਦਰਸਾਉਂਦਾ ਹੈ। ਇਹ ਦੱਸਣਾ ਜ਼ਰੂਰੀ ਹੈ ਕਿ ਇਨ੍ਹਾਂ ਸਮੱਸਿਆਵਾਂ ਦਾ ਹੱਲ ਕਈ ਅੰਤਰਰਾਸ਼ਟਰੀ ਕਰਾਰਾਂ ਅਤੇ ਸਹਿਯੋਗ ਨਾਲ ਹੀ ਮੁਮਕਿਨ ਹੈ।